ਟਰਾਇਲ ਲੈ ਕੇ ਦੇਖਣ ਲੱਗੇ ਭਾਜੀ।
ਟਰਾਇਲ। ਟੋਜਨ ਤੇ ਨਹੀਂ ਪਾਉਣਾ, ਦੱਸ ਦੋ। ਆਹ ਖੜਾ ਈ ਆ।
ਪਾ ਲਾਂਗੇ।
ਹਾਂ, ਪਾਓ ਟੋਜਨ ਪਾਉਣਾ ਤੇ ਦੇਖ ਲੈਨੇ ਅੱਜ। ਓਹੋ, 4x4 ਤੇ ਪਾਇਆ।
4x4 ਤੇ ਗੇਅਰ ਲਾ
ਓ ਲੈ।
4x4 ਤੇ ਜਾਂਦਾ ਫਿਰ।
911, 911। ਚਲੋ, ਚਲੋ ਬਈ ਜਲਦੀ। ਗੋਪੀ, ਆ ਕਰਨੇ ਆ, ਤੈਨੂੰ ਸੇਵਾ ਤੇ ਸੱਦਿਆ, ਇਹਨਾਂ ਨਾਲ ਖੇਡਣ ਨੂੰ ਨਹੀਂ ਸੱਦਿਆ। ਕਰ ਲਾ, ਕਰ ਲਾ ਚੋਰੀ। ਸੇਵਾ ਤੇ ਸੱਦਿਆ ਭਾਜੀ ਤੁਹਾਨੂੰ, ਕੁੱਤਿਆਂ ਨਾਲ ਖੇਡਣ ਨੂੰ ਨਹੀਂ। ਸਹੀ ਆ। ਐ ਬਾਲਣ ਜਮ੍ਹਾਂ ਕਰ ਲਿਆ ਤੁਸੀਂ। ਗੋਪੀ, ਇਹ ਟਰੈਕਟਰ ਨਾਲ ਤਾਂ ਨਹੀਂ ਲੱਦਦੇ, ਵਿੱਚ ਕੋਈ ਚੀਜ਼ ਹੋਵੇ ਤੇਰੇ ਲੜ ਜਾਵੇ।
ਫੇਰ ਤੇ ਤੇਰੇ ਚੱਲ ਗਏ ਵਲੋਗ ਹੁਣ।
ਨਾ ਚੱਲਣ। ਇਹ ਤਾਂ ਪਤਾ ਲੱਗੂ ਗੋਪੀ ਦੇ ਚੀਜ਼ ਲੜੀ ਕਿੱਦਾਂ ਸੀ ਵੀਡੀਓ। ਉਹ ਵੀਡੀਓ 'ਚ ਦੇਖਾਂਗੇ।
ਆਹ ਕਰਨ ਲੱਗਾ।
ਤੂੰ ਵੀ ਬੰਦ ਕਰ ਲਾ।
ਤੇਲ ਵਾਧੂ ਆ।
ਚਪੇੜ ਮਾਰ ਭੂਣ ਦੇ ਚਪੇੜ।
ਉਹ ਸਲੈਂਸਰ ਲੱਗ ਗਿਆ ਗਰਮ ਉਹਨੇ।
ਹੁਣ ਤੇ ਅਤਿਆਚਾਰ ਕੀਤਾ ਤੁਸੀਂ।
ਓਏ, ਇਹਦੇ ਵਿੱਚ ਆਣ ਕੇ ਮੁਝੇ ਸਲੈਂਸਰ ਦੇ ਗਰਮੀ।
ਪਰਾਂ ਕਰ ਲੈ ਇਹਨੂੰ, ਥੱਲੇ ਆ ਜੂ ਐਵੇਂ। ਹੈਲੋ, ਪਰਾਂ ਕਰ ਲੈ ਇਹਨੂੰ।
ਜਾਣਾ ਜਾਣੇ ਤੂੰ।
ਆ
ਉਹ ਭਰਾਵਾ ਘਰੇ ਆ ਗਏ।
ਰੈੱਡ ਬੁੱਲ ਦੇ ਲਾਲਚ ਨੂੰ ਲਿਆਂਦਾ ਈ ਓ।
ਸੁੱਤਾ ਪਿਆ ਭਾਈ ਘਰੇ ਜਾ ਕੇ।
ਸੁੱਤਾ ਪਿਆ ਸੀ ਅਜੇ, ਏਦਾਂ ਠਾ ਲਿਆਂਦਾ ਤੱਤੇ ਹਜੂਰੀ ਵਾਲ ਭੇਟਿਆ।
ਓਹ,
ਤੇਲ ਬਲੰਦੇ ਆ ਤੇਲ।
ਜੇ ਨਾ ਨਾ ਪਲਾਈ ਗੱਭਰੂ, ਤੂੰ ਕਹਿ ਮੈਂ ਕੱਲ ਤੋਂ ਆਉਣਾ ਨਹੀਂ।
ਉਹ ਕੀ ਕਰਨ ਆ?
ਖੇਡਣ ਡਿਆ ਉਹ, ਖੇਡ ਲੈਂਦੇ 5 ਮਿੰਟ।
ਖੇਡ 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 ਖੇਡ।
ਤੁਸੀਂ ਕੀ ਜਵਾਕ ਦੀ ਜਾਨ ਕੱਢਣੀ ਲਈ ਆ?
ਹਲਾ ਅੱਗੇ ਗੰਢ ਤੂੰ ਮਾਰ।
ਕੁੰਡੀ ਲਾ ਦੇ, ਗੰਢ ਕੀ ਮਾਰਨੀ ਇਹਨੂੰ?
ਆਸ਼ ਆ ਲੱਕੜ ਲਾ ਕੇ ਤੂੰ ਤੇ ਗੋਪੀ ਚੱਲ ਜਾਓ, ਪ੍ਰਸ਼ਾਦਾ ਲੈ ਆਓ।
ਲੈ ਮੈਂ ਰੈੱਡ ਬੁੱਲ ਦਾ ਕਹਿਣ ਲੱਗੇ। ਓਏ ਜਾ,
ਪ੍ਰਸ਼ਾਦੇ ਤੋਂ ਬਾਅਦ ਪੀਓ।
ਪ੍ਰਸ਼ਾਦਾ ਗੋਪੀ ਕਹਿੰਦਾ ਮੈਂ ਉੱਥੇ ਜਾ ਪਾਉਣਾ।
ਓਏ ਜਾ। ਰੋਜੋ ਲਾਥੀ ਆਣਾ ਮੈਂ ਪਾਉਣਾ। ਬਸ ਨਿਕਲ ਗਈ, ਨਿਕਲ ਗਈ ਜੀ ਜਾਨ।
ਪਿੱਛੇ ਕਰ ਇਹਨੂੰ, ਹੁਣ ਪਿੱਛੇ ਕਰ।
ਯਾਰ ਤੇਰਾ ਪਿੱਛੇ ਲੱਕੜ
ਉਹ ਨਿਕਲ ਜਾਣਾ ਵਾ।
ਲੱਕੜ ਇੱਥੋਂ।
ਓ ਲੈਫਟ ਚੱਕ ਲਈ। ਹਾਂ ਗੋਪੀ ਦੇ ਤਾ ਥੱਲੇ।
ਉਹਨੇ ਵੀ ਲਿਫਟ ਦਿੱਤੀ ਚੱਕੂਗਾ।
ਚੱਕ, ਉਹ ਤੇ ਲੰਮਾ ਹੀ ਤਾਂ ਨਹੀਂ ਚੱਕੀ। ਏ ਚੱਕਦੀ ਆ। ਲੈ ਬਸ ਕਰ।
ਉਹ ਵੀ ਲੱਗ ਰਿਹਾ ਹੁਣ ਇੱਕ।
ਤੋਰੀ ਤਾਂ ਓ ਗਾਂ ਨੂੰ ਤੋਰ। ਏ ਚੱਲ ਲੰਘ ਗਿਆ।
ਭਾਈ ਤਜਰਬਾ ਪੂਰਾ।
ਓਏ ਆ ਕੀ ਕੰਮ ਆ ਤੁਹਾਡੇ?
ਬ੍ਰੇਕਾਂ ਨੇ ਘੁਮਾਈਦਾ, ਬ੍ਰੇਕਾਂ ਤੇ। ਹਾਂ, ਆ ਲਾ ਟਾਮ ਨੂੰ।
ਗਾਂ ਨੂੰ ਤੋਰੀ ਦਾ, ਗਾਂ ਨੂੰ ਤੋਰੀ ਦਾ।
360 ਡਿਗਰੀ ਘੁੰਮਦਾ ਆ। ਬਸ ਕਰ। 360 ਡਿਗਰੀ। ਭਾਜੀ, ਚਲੋ ਜੀ। ਬਸ।
ਕਿਹਾ ਸੀ ਉਹਨੂੰ ਪਹਿਲਾਂ ਹੀ, ਜਦੋਂ ਬੀਜੀ ਸੀ ਉਦੋਂ ਹੀ ਕਿਹਾ ਸੀ।
ਓਏ, ਆਪਦੀ ਆਪਦੀ ਜਗ੍ਹਾ ਤੇ ਆਓ ਓਏ। ਅੱਜ ਰੇਡਾਂ ਪੈਣਗੀਆਂ ਕਣਕ 'ਚ। ਓ ਚਲੋ ਗਾੜੀ ਬਈ। ਮੈਸੇਜ ਨਹੀਂ ਪੜ੍ਹਿਆ ਗਰੁੱਪ 'ਚ? ਹੈਲੋ, ਜੱਫੀ ਬਾਅਦ 'ਚ। ਮੈਸੇਜ ਲੇਟ ਸੁਣਿਆ, ਗੱਲ ਕੀ ਆ?
ਸੌਰੀ ਜੀ, ਗਲਤੀ ਹੋ ਗਈ।
ਹਾਂ, ਚੱਲ ਫੇਰ ਹੈਲ ਤੇ ਮਾਫ ਕੀਤਾ ਤੈਨੂੰ। ਹੈਲਪ ਲਾ ਵੀ ਦਈਂ ਹੁਣ।
ਹੁਣ ਨਹੀਂ ਚੱਲਦਾ ਵਲੌਗ ਤੇਰਾ।
ਨਹੀਂ ਨਹੀਂ, ਚੱਲੂਗਾ ਯਾਰ, ਡਰ ਦੇ ਮੋਲੇ ਲਾਤੀ ਵੇਲਾ ਨੇਰ ਕਹਿੰਦਾ ਨਹੀਂ ਚੱਲਣਾ।
ਵੀਡੀਓ ਵਿੱਚ ਸਾਡੀ ਲੈ
ਆਪਾਂ ਉੱਥੇ ਬਣਾਵਾਂਗੇ ਉਦੋਂ ਜਦੋਂ ਰੇਤਾ ਕੱਢੀ।
ਬਸ ਵੀ ਸਿੱਧਾ ਘਰੇ ਹੀ ਆਉਣ ਮੈਨੂੰ ਚੱਕਣ ਉਹ।
ਕੌਣ?
ਜੇ
ਤੂੰ ਆਪਦੇ ਟਰੈਕਟਰ ਤੇ ਨਾ ਬਣਾਈ, ਉੱਥੇ ਦੂਜਿਆਂ ਦੇ ਪੰਗੇ।
ਲਿਆਓ ਜੀ। ਨਾ ਟਾਈਮ ਹਨੇਰਾ ਕਰ ਦੇਣਾ।
ਬਲੋਗਰਾ।
ਚੱਲ ਚੱਲ, ਠੰਡੇ ਠੰਡੇ ਨਿਕਲੋ ਨਿਕਲੋ। ਉਹ ਮੈਂ ਤਾਂ ਕਿਹਾ ਟੋਟੇ ਟੂਟੇ ਮੈਨੂੰ ਦੋ, ਮੈਂ ਆਪੇ ਵਾਹੀ ਜਾਊਂਗਾ, ਮੰਨਦਾ ਹੀ ਨਹੀਂ ਗੇ। ਉਹ ਜਿੱਦਾਂ ਮੰਡ ਵਾਲਾ ਟੋਟਾ 25 ਕਿੱਲੇ ਵਾਲਾ, ਉਹ ਵੀ ਮੈਨੂੰ ਦੋ। ਆਹ। ਉਹ ਇਹਨਾਂ ਮੇਰੇ ਕੋਲ ਸਲਾਹ ਨਹੀਂ ਲਈ।
ਆਪੇ ਸੇਵਕ ਜੀ ਕਿਆ ਨਾਨਕ ਸੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਏਕ ਦਾਤੇ।